ਅੰਮ੍ਰਿਤਸਰ ਦੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆ ਲੁੱਟਾ ਖੋਹਾਂ ਕਰਨ ਵਾਲੇ ਸਰਗਰਮ ਗੈਂਗ ਦਾ ਪਰਦਾਫਾਸ਼ ਕੀਤਾ ਪੁਲਿਸ ਨੇ ਗੈਂਗ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਤੋਂ ਕੋਸ਼ਿਸ਼ੁਦਾ ਐਕਟਿਵਾ ਸਕੂਟਰ ਅਤੇ Samsung A15 ਮੋਬਾਈਲ ਫੋਨ ਬਰਾਮਦ ਕੀਤਾ ਇਸ ਕੇਸ ਰੋਧਾ ਇੱਕ ਹੋਰ ਮੈਂਬਰ ਪ੍ਰੇਮਪਾਲ ਸਿੰਘ ਮੈਂ ਆਪ ਜੀ ਦੇ ਮਾਧਿਮ ਰਾਹੀਂ ਧਿਆਨ ਜਲਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਬੇ ਸੀਪੀ ਸਾਹਿਬ ਸਾ ਗੁਰਪ ਸਿੰਘ ਪੁਲਰਜੀ ਵੱਲੋਂ ਨਿਸ਼ਾਨਦੇਸ਼ ਹੈ ਕਿ ਕਿਸੇ ਵੀ ਜਿਹੜਾ ਕ੍ਰਾਈਮ ਹੈ ਉਹਨੂੰ 0% ਟੋਲਰੈਂਸ ਹੈ। ਉਹਦੇ ਤਹਿਤ ਮਿਤੀ 1/25 ਨੂੰ 에어ਪੋਰਟ ਰੋਡ ਦੇ ਉੱਤੇ ਸਵੇਰ 4 ਵਜੇ ਨਿਤਿਨ ਕੁਮਾਰ ਦਾ ਜੋ ਇੰਡੀਗੋ ਵਿੱਚ ਜੌਬ ਕਰਦਾ ਸੀ ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਉੱਤੇ ਛੱਡ ਕੇ ਆ ਰਿਹਾ ਸੀ। ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਦਿੱਤੇ ਸਨ ਪੰਜ 6 ਜੁਆਣੇ ਇਹਨਾਂ ਦੇ ਵਿੱਚੋਂ ਉਹਨਾਂ ਦੇ ਉਸਤਾਵ ਦੀ ਨੋਕ ਤੇ ਉਹ ਕੋ ਐਕਟ ਵਾਕ ਹੋਈ 10000 ਰੁਪਿਆ ਅਤੇ ਉਹਦਾ ਮੋਬਾਈਲ ਜਿਹੜਾ ਉਹ ਕੋ ਖੋ ਲਿਆ ਜਿਸਨੇ ਕੇ ਪੁਲਿਸ ਥਾਣਾ ਕੋਤੋ 에어ਪੋਰਟ ਦੇ ਧਿਆਨ ਚ ਲਿਆਂਦਾ 25 ਤਰੀਕ ਨੂੰ ਜਿਹਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਇੱਕ ਸੱਤ ਨੂੰ ਹੈ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਵੀਡੀਓ ਜਨ ਏਰੀਆ ਚ ਵੀ ਇੱਕ ਜਿਹੜੀ ਆ ਉੱਥੇ ਵੀ ਇਹਨਾਂ ਨੇ ਆਣ ਕੇ ਸਨੈਚਿੰਗ ਕੀਤੀ ਸੀ ਜੋ ਇਸ ਮੁਕਦਮੇ ਨੂੰ ਮੁਕਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਦੀ ਤਤੀਸ਼ ਅਮਚ ਲਿਆਂਦੀ ਦਰਾਨੇ ਤ੍ਰਿਦੇਸ਼ ਕਰਨਬੀਰ ਸਿੰਘ ਪੁੱਤਰ ਹਰਪ੍ਰਜਨ ਸਿੰਘ ਵਾਸੀ ਭਿੱਖੀਵੈਂਡ ਮਿਤੀ 5/9 ਅੱਜ ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਸਿਮਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਜੋ ਡਰਾਈਵਰ ਹੈ ਆ ਇਸ ਨੂੰ 17925 ਨੂੰ ਗ੍ਰਿਫਤਾਰ ਕੀਤਾ ਗਿਆ ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਰਿਕਵਰ ਕੀਤਾ ਗਿਆ ਮਿਤੀ 28925 ਨੂੰ ਅਮਨਦੀਪ ਸਿੰਘ ਔਰ ਪਵਨ ਪੁੱਤਰ ਜਗਮਉਨ ਸਿੰਘ ਵਾਸੀ ਬਲੇਡ ਬਲੇਡ ਰੋਡ ਪਖੀਵੰਡ ਅਤੇ ਲਾਪਰੀ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੌਪੜਾ ਹਸਪਤਾਲ ਪਖੀਵੰਡ ਨੂੰ ਜਿਹੜਾ ਇਸ ਮੁਕਦਮੇ ਦੇ ਵਿੱਚ ਗ੍ਰਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਰੀਐਕਟਿਵ ਆਰ ਕਵਰ ਕੀਤੀ ਗਈ ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀ ਆ ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਆਕਾਸ਼ਦੀਪ ਸਿੰਘ ਆਕਾਸ਼ਦੀ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ ਜਿਹੜੇ ਕਿ ਆਲਰੇਡੀ ਜਿਹੜੇ ਸਿਵਲ ਹੰ ਥਾਣੇ ਦੇ ਵਿੱਚ ਜਿਹੜੇ ਗ੍ਰਫਤਾਰ ਹੋ ਚੁੱਕੇ ਨੇ ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ ਇਹ ਛੇ ਦਿਨ ਤੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਕੋਈ ਨਵੇਂ ਮਕਦਮੇ 300 ਇਹ ਨੇ ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ ਇਹਨਾਂ ਦੇ ਸਾਥੀ ਜਿਹੜੇ ਆ ਜਿਨ੍ਹਾਂ ਨੇ ਕਿ ਜਿਹੜਾ ਨਿਰਾਖ ਡਿਫੈਂਡਰ ਲਿਖਿਆ ਸੀ ਜਿਨ੍ਹਾਂ ਕੋ ਬਾਹਰੋਂ ਪੈਸੇ ਆਉਂਦੇ ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਜਿਹੜੇ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਈ ਗਈ ਅਤੇ ਕਾਫੀ ਮੁਕੱਦਮੇ ਜਿਹੜੇ ਟਰੇਸ ਕੀਤੇ ਗਏ